ਲੁਧਿਆਣਾ ਦੇ ਹਲਵਾਰਾ ਹਵਾਈ ਅੱਡੇ ਦਾ ਨਵਾਂ ਅਪਡੇਟ ਆਇਆ ਹੈ। I C A O code, ਜਿਹੜਾ ਕਿ ਏਅਰਪੋਰਟ ਵਾਸਤੇ ਜ਼ਰੂਰੀ ਹੁੰਦਾ ਹੈ ਉਡਾਨਾਂ ਚਾਲੂ ਕਰਨ ਤੋਂ ਪਹਿਲਾਂ, ਉਹ ਲੁਧਿਆਣਾ ਦੇ ਹਲਵਾਰਾ ਹਵਾਈ ਅੱਡੇ ਨੂੰ ਦੇ ਦਿੱਤਾ ਗਿਆ ਹੈ ਤੇ ਉਸ ਦਾ ਜਿਹੜਾ ਕੋਡ ਹੈ V I H X ਹੋਵੇਗਾ ਤੇ ਏਅਰਪੋਰਟ ਜਿਹੜਾ ਹੈ ਹਲਵਾਰਾ ਏਅਰਪੋਰਟ ਦੇ ਨਾਮ ਦੇ ਨਾਲ ਹੀ ਚੱਲੇਗਾ। ਇਹ ਜਿਹੜਾ ਕੋਡ ਹੁੰਦਾ ਹੈ International Civil Aviation Organisation code ਹੁੰਦਾ ਹੈ, ਜਿਹਦੇ ਤਹਿਤ ਏਅਰਪੋਰਟ ਦੀ ਪਛਾਣ ਹੁੰਦੀ ਹੈ, ਏਅਰਕ੍ਰਾਫਟ ਦੀ ਪਛਾਣ ਹੁੰਦੀ ਹੈ ਤੇ ਹੋਰ ਵੀ ਜਿਹੜਾ ਆਸ-ਪਾਸ ਜੋ ਚੀਜ਼ਾਂ ਨੇ ਉਹਨਾਂ ਦੀ ਪਛਾਣ ਇਸ ਕੋਡ ਦੇ ਨਾਲ ਕੀਤੀ ਜਾਂਦੀ ਹੈ। ਸੋ V I H X ਜਿਹੜਾ ਕੋਡ ਹੈ ਉਹ ਹਲਵਾੜਾ ਏਅਰਪੋਰਟ ਨੂੰ ਦੇ ਦਿੱਤਾ ਗਿਆ ਹੈ ਲੁਧਿਆਣਾ ਵਿਖੇ ਤੇ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਪੰਜਾਬ ਸਰਕਾਰ ਨੂੰ ਆਖਿਆ ਹੈ ਕਿ ਉਸ ਨੂੰ ਏਅਰਪੋਰਟ ਹੈਂਡਓਵਰ ਕਰ ਦਿੱਤਾ ਜਾਵੇ ਤਾਂ ਕਿ ਉਡਾਨਾਂ ਚਾਲੂ ਕਰ ਦਿੱਤੀਆਂ ਜਾ ਸਕਣ। ਏਅਰਪੋਰਟ ਦਾ ਟਰਮੀਨਲ ਹੈ ਜਿਹੜਾ ਉਹ ਲਗਭਗ ਤਿਆਰ ਹੈ, ਸੋ ਆਲਮੋਸਟ ਸੌ ਪਰਸੈਂਟ ਹੀ ਤਿਆਰ ਹੈ ਤੇ ਥੋੜਾ ਬਹੁਤਾ ਜਿਹੜਾ ਕੰਮ ਹੈ ਟੈਕਸੀ ਓਵਰਲੇ, ਯਾਨੀ ਕਿ ਟੈਕਸੀ ਏਰੀਆ ਜਿਹੜਾ ਹੁੰਦਾ ਹੈ ਜਿੱਥੋਂ ਪਲੇਨ ਜਦੋਂ ਲੈਂਡ ਕਰ ਜਾਂਦਾ ਹੈ ਤਾਂ ਜਿਹੜੀ ਆਵਾਜਾਈ ਸੜਕੋਂ ਸੜਕ ਹੁੰਦੀ ਹੈ, ਉਹ ਏਰੀਆ ਟੈਕਸੀਵੇ ਉਹਨੂੰ ਆਖਦੇ ਨੇ। ਤੇ ਇੰਟਰਨੈਸ਼ਨਲ ਏਅਰ ਫੋਰਸ ਰਨਵੇ ਤੋਂ ਸਿਵਲ ਟਰਮੀਨਲ ਵਾਲੇ ਪਾਸੇ ਆਉਣ ਦੇ ਵਿੱਚ ਜਿਹੜਾ ਰਸਤਾ ਹੈ, ਉਸ ਰਸਤੇ ਦਾ ਜਿਹੜਾ ਓਵਰਲੇ ਦਾ ਥੋੜਾ ਬਹੁਤਾ ਕੰਮ ਇੰਡੀਅਨ ਏਅਰ ਫੋਰਸ ਵਾਲੇ ਪਾਸੇ ਜਿਹੜਾ ਰਹਿੰਦਾ ਹੈ ਤੇ ਉਹ ਕੰਮ ਇੰਡੀਅਨ ਏਅਰ ਫੋਰਸ ਨੇ ਕੰਮ ਕਰਕੇ ਦੇਣਾ ਹੈ, ਲੇਕਿਨ ਸਿਵਲ ਟਰਮੀਨਲ ਵਾਲਾ ਕੰਮ ਸਾਰਾ ਹੋ ਚੁੱਕਾ ਹੈ। ਇਸ ਕਰਕੇ ਪਬਲਿਕ ਵਰਕਸ ਡਿਪਾਰਟਮੈਂਟ ਤੋਂ ਏਅਰਪੋਰਟ ਜਿਹੜਾ ਹੈ ਉਹਦੀ ਜ਼ਿੰਮੇਵਾਰੀ ਜਿਹੜੀ ਹੈ ਏਅਰਪੋਰਟ ਅਥਾਰਟੀ ਆਫ ਇੰਡੀਆ ਨੂੰ ਦੇ ਦਿੱਤੀ ਜਾਵੇਗੀ ਤੇ ਇਸ ਦੇ ਲਈ ਲੁਧਿਆਣਾ ਦੇ ਡੀਸੀ ਜਤਿੰਦਰ ਜੋਰਵਾਲ ਨੂੰ ਵੀ ਸੰਜੀਵ ਅਰੋੜਾ ਨੇ ਇਹ ਆਖ ਦਿੱਤਾ ਹੈ ਕਿ ਪਬਲਿਕ ਵਰਕਸ ਡਿਪਾਰਟਮੈਂਟਸ ਤੋਂ ਏਅਰਪੋਰਟ ਅਥਾਰਟੀ ਆਫ ਇੰਡੀਆ ਨੂੰ ਏਅਰਪੋਰਟ ਦਾ ਜਿਹੜਾ ਹੈ ਟ੍ਰਾਂਸਫਰ ਕੀਤਾ ਜਾਵੇ ਤੇ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਇਹ ਜਿਹੜੀ ਰਿਕੁਐਸਟ ਹੈ ਉਹ ਦਿੱਤੀ ਸੀ। ਤਾਂ ਇਹ ਜਿਹੜਾ ਪੋਜ਼ਿਟਿਵ ਕਦਮ ਹੈ, ਸੋ ਮੰਨਿਆ ਜਾ ਰਿਹਾ ਕਿ ਵਿਦਇਨ ਟੂ ਮੰਥਸ ਇਹ ਉਡਾਨਾਂ ਚੱਲ ਪੈਣਗੀਆਂ, ਕਿਉਂਕਿ ਹੁਣ ਤੱਕ ਕੋਡ ਵੀ ਮਿਲ ਚੁੱਕਾ। ਕੋਡ ਮਿਲਣ ਤੋਂ ਬਾਅਦ ਜਿਹੜਾ ਹੈ ਹੁਣ ਪ੍ਰਾਈਵੇਟ ਏਅਰਲਾਈਨਸ ਬਿਡਿੰਗ ਪ੍ਰੋਸੈਸ ਦੇ ਵਿੱਚ ਹਿੱਸਾ ਲੈਣਗੀਆਂ ਤੇ ਬਿਡਿੰਗ ਪ੍ਰੋਸੈਸ ਦੇ ਰਾਹੀਂ ਜਿਹੜੀ ਫਲਾਈਟਸ ਨੇ ਉਹ ਚਾਲੂ ਕਰ ਦਿੱਤੀਆਂ ਜਾਣਗੀਆਂ। ਏਅਰ ਇੰਡੀਆ ਨੇ ਪਹਿਲਾਂ ਹੀ ਆਪਦੀ ਜਿਹੜੀ ਸਹਿਮਤੀ ਹੈ ਉਹ ਦਰਸਾਈ ਸੀਗੀ ਇੱਕ ਚਿੱਠੀ ਦੇ ਰਾਹੀਂ ਕਿ ਉਹ ਲੁਧਿਆਣੇ ਤੋਂ ਉਡਾਨਾਂ ਸ਼ੁਰੂ ਕਰਨਾ ਚਾਹੁੰਦੇ ਨੇ। ਸੋ ਹੁਣ ਜਿਹੜੀ ਉਮੀਦ ਹੈ ਤੇ ਜਿਹੜਾ ਸਮਾਂ ਹੈ ਉਹ ਕਾਫੀ ਜ਼ਿਆਦਾ ਘੱਟ ਰਹਿ ਗਿਆ ਹੈ। ਵਿਦਇਨ ਟੂ ਮੰਥਸ ਇਹ ਫਲਾਈਟਸ ਨੇ ਜਿਹੜੀਆਂ ਉਮੀਦ ਕੀਤੀ ਜਾ ਰਹੀ ਹੈ ਕਿ ਚੱਲ ਜਾਣਗੀਆਂ ਮਾਰਚ ਅਪ੍ਰੈਲ ਦੇ ਵਿੱਚ।
ਕਾਫੀ ਲੰਮੇ ਸਮੇਂ ਤੋਂ ਲੋਕੀ ਇੰਤਜ਼ਾਰ ਕਰ ਰਹੇ ਨੇ। ਕਾਫੀ ਡੈਡਲਾਈਨਸ ਨੇ ਜਿਹੜੀਆਂ ਉਹ ਰਹਿ ਗਈਆਂ, ਕਾਫੀ ਡੈਡਲਾਈਨਸ ਜਿਹੜੀਆਂ ਕ੍ਰਾਸ ਹੋਈਆਂ, ਦਸ ਬਾਰਾਂ ਡੈਡਲਾਈਨਸ ਤੋਂ ਲੋਕੀ ਜਿਹੜਾ ਹੈ ਵੇਟ ਕਰ ਰਹੇ ਨੇ ਤੇ ਇਹ ਸਮਾਂ ਜਿਹੜਾ ਹੈ ਕਾਫੀ ਵੱਧ ਲੱਗ ਗਿਆ। ਪਹਿਲਾਂ ਤਾਂ ਕੋਵਿਡ ਆ ਗਿਆ, ਕੋਵਿਡ ਨੇ ਦੋ ਤਿੰਨ ਸਾਲ ਜ਼ਰੂਰ ਖਰਾਬ ਕੀਤੇ, ਲੇਕਿਨ ਹੁਣ ਇਸ ਦੇ ਵਿੱਚ ਜਿਹੜੀ ਤੇਜ਼ੀ ਆਈ ਤੇ ਏਅਰਪੋਰਟ ਪੂਰਾ ਬਣ ਕੇ ਤਿਆਰ ਹੈ ਟਰਮੀਨਲ, ਤੇ ਹੁਣ ਸਿਰਫ ਜਿਹੜਾ ਜੋੜਨ ਵਾਲੀ ਪ੍ਰਕਿਰਿਆ ਹੈ ਇੰਡੀਅਨ ਏਅਰ ਫੋਰਸ ਵਾਲੇ ਪਾਸੇ, ਉਹ ਵੀ ਲਗਭਗ ਤਿਆਰ ਹੈ। ਬਸ ਇੱਕ ਟੈਕਸੀ ਰਨਵੇ ਦਾ ਜਿਹੜਾ ਓਵਰਲੇ ਹੈ ਉਹ ਚੱਲਦਾ ਪਿਆ ਤੇ ਇਕੱਤੀ ਮਾਰਚ ਦੀ ਉਹਦੀ ਵੀ ਡੈਡਲਾਈਨ ਹੈਗੀ ਹੈ, ਤੇ ਉਸ ਤੋਂ ਪਹਿਲਾਂ ਹੀ ਏਅਰਪੋਰਟ ਅਥਾਰਟੀ ਆਫ ਇੰਡੀਆ ਨੇ ਪੋਜੈਸ਼ਨ ਜਿਹੜਾ ਹੈ ਉਹ ਸਿਵਲ ਟਰਮੀਨਲ ਦਾ ਮੰਗ ਲਿਆ, ਤਾਂ ਇਹ ਪੋਜ਼ਿਟਿਵ ਸਾਈਨ ਹੈ। ਤੇ ਇਸ ਤੋਂ ਬਾਅਦ ਫਲਾਈਟਸ ਜਿਹੜੀਆਂ ਚਾਲੂ ਹੋਣਗੀਆਂ ਤੇ ਉਮੀਦ ਕਰਦੇ ਹਾਂ ਛੇਤੀ ਹੀ ਜਿਹੜਾ ਬਿਡਿੰਗ ਪ੍ਰੋਸੈਸ ਵੀ ਹੋਵੇਗਾ ਤੇ ਲੁਧਿਆਣਾ ਤੇ ਆਸ-ਪਾਸ ਦੇ ਲੋਕਾਂ ਦੀ ਜੋ ਵੇਟ ਹੋ ਰਹੀ ਹੈ, ਖਾਸ ਕਰਕੇ ਸ਼ੰਭੂ ਬਾਰਡਰ ਤੇ ਜਿਹੜੇ ਇੱਕ ਦੋ ਘੰਟੇ ਐਕਸਟਰਾ ਲੱਗ ਰਹੇ ਨੇ, ਤੇ ਹੋ ਸਕਦਾ ਹੈ ਇਹ ਫਲਾਈਟਸ ਚੱਲਣ ਦੇ ਨਾਲ ਲੋਕਾਂ ਨੂੰ ਦਿੱਲੀ ਤੋਂ ਭਾਵੇਂ ਸ਼ੁਰੂ ਦੇ ਵਿੱਚ ਕਨੈਕਟੀਵਿਟੀ ਪੂਰੇ ਭਾਰਤ ਦੀ ਮਿਲੇਗੀ, ਤਾਂ ਲੋਕਾਂ ਨੂੰ ਕੁਝ ਟਰਾਂਸਪੋਰਟੇਸ਼ਨ ਦੇ ਵਿੱਚ ਕਾਫੀ ਜ਼ਿਆਦਾ ਸਹੂਲਤ ਹੋਵੇਗੀ, ਕਿਉਂਕਿ ਲੁਧਿਆਣਾ ਵਾਲੇ ਇਸ ਸਮੇਂ ਦਿੱਲੀ ਜਾਣ ਦੇ ਵਿੱਚ ਵੀ ਉਹਨਾਂ ਨੂੰ ਕਾਫੀ ਸਮਾਂ ਲੱਗ ਰਿਹਾ, ਸੱਤ ਘੰਟੇ ਲੱਗ ਰਹੇ ਨੇ, ਕਿਉਂਕਿ ਜਿਹੜਾ ਦੋ ਘੰਟੇ ਸ਼ੰਭੂ ਬਾਰਡਰ ਤੇ ਧਰਨਾ ਚੱਲ ਰਿਹਾ, ਉਹਦੇ ਕਰਕੇ ਜਿਹੜਾ ਡੀ ਟੂਰ ਲੈਣਾ ਪੈਂਦਾ ਤੇ ਟ੍ਰੇਨਾਂ ਜਿਹੜੀਆਂ ਨੇ ਓਵਰਬੁੱਕ ਚੱਲ ਰਹੀਆਂ ਨੇ। ਹਾਲਾਂਕਿ ਵੰਦੇ ਭਾਰਤ ਦੇ ਵਿੱਚ ਤਿੰਨ ਘੰਟੇ ਲੱਗਦੇ ਨੇ, ਪਰ ਤਤਕਾਲ ਦੇ ਵਿੱਚ ਵੀ ਟ੍ਰੇਨ ਜਿਹੜੀਆਂ ਟ੍ਰੇਨਾਂ ਨੇ ਕਾਫੀ ਔਖਾ ਟਿਕਟਸ ਮਿਲ ਰਹੀ ਹੈ, ਕਿਉਂਕਿ ਹਰ ਲੋਕ ਹਰ ਲੋਕ ਜਿਹੜਾ ਹੈ ਕਿਉਂਕਿ ਸਾਰੇ ਲੋਕ ਟ੍ਰੇਨਾਂ ਨੂੰ ਪ੍ਰੈਫਰ ਕਰ ਰਹੇ ਨੇ, ਇਸ ਕਰਕੇ ਟ੍ਰੇਨਾਂ ਦੀ ਜਿਹੜੀ ਟਿਕਟਸ ਦੀ ਓਵਰਬੁਕਿੰਗ ਚੱਲ ਰਹੀ ਹੈ। ਤੇ ਉਮੀਦ ਕਰਦੇ ਹਾਂ ਏਅਰਪੋਰਟ ਦੇ ਚੱਲਣ ਦੇ ਨਾਲ ਇਹ ਕੁਝ ਸਹੂਲਤ ਜਿਹੜੀ ਹੈ ਲੋਕਾਂ ਨੂੰ ਮਿਲੇਗੀ। Ludhiana Post ਲਈ ਮਨੀਤ ਸਿੰਘ, ਧੰਨਵਾਦ।